ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਰੰਗ ਦਾ ਕੰਮ ਤਕਰੀਬਨ ਕੱਲ੍ਹ ਨਿਬੜੇ ਗਿਆ ਤਾਂ ਥੋੜ੍ਹਾ ਜਿਹਾ ਘੰਟੇ ਡੇਢ ਘੰਟੇ ਦਾ ਕੰਮ ਹੋਰ ਰਹਿੰਦਾ। ਵੀ ਇੱਕ ਤਾਂ ਜਿਹੜਾ ਆਹ ਮਕਾਨ ਆਪਾਂ ਨੇ ਫਾਈਬਰ ਲਾਈ ਤੀ ਨਵੇਂ ਨੂੰ, ਇਹਦਾ ਦਰਵਾਜ਼ਾ ਰਹਿੰਦਾ। ਬਾਕੀ ਕਿਤੇ ਮਾੜੇ ਮੋਟਿਆਂ ਚੂਲ ਫਾਲ ਜੀ ਰਹਿੰਦੀ ਹੈ, ਕਿਤੇ ਕਿਤੇ ਬੁਰਸ਼ ਜਿਹਾ ਮਾਰਨੇ ਵਾਲਾ। ਵੀ ਚਲੋ ਕੱਲ੍ਹ ਆਏ ਵੇ ਤੇ ਬਹੁਤ ਜ਼ੋਰ ਮਾਰਿਆ ਉਹਨਾਂ ਨੇ, ਪਰ ਰਹਿ ਗਿਆ ਫਿਰ ਵੀ ਕੰਮ। ਅੱਜ ਕਹਿੰਦੇ ਤੇ ਵੀ ਆਉਂਗੇ ਘੰਟੇ ਖੰਡ ਵਾਸਤੇ, ਪਰ ਅੱਜ ਆਏ ਨਹੀਂ ਹੈਗੇ। ਸਾਨੂੰ ਤਾਂ ਚੱਲ ਆਏ ਤਾਂ ਵੀ ਦੁਪਹਿਰੇ ਦੇ ਬਾਅਦ ਆਉਂਗੇ, ਵੀ ਦੁਪਹਿਰਾ ਵੀ ਲੰਘ ਗਿਆ ਹੁਣ। ਵੀ ਅੱਜ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂ ਅਸੀਂ ਕਹਿੰਦੇ ਵੀ ਜੇ ਘੰਟਾ ਖੰਡ ਲੱਗ ਜਾਵੇ ਤਾਂ ਵਧੀਆ। ਇੱਕ ਤਾਂ ਬਾਲਟੀਆਂ 'ਚ ਰੰਗ ਪਿਆ ਉੱਕਣੇ ਸਾਰਾ ਹੀ, ਬਾਕੀ ਜਿਹੜਾ ਪੇਂਟ ਹੈ ਉਹ ਵੀ ਇਕੱਲੇ ਇਕੱਲੇ ਡੱਬੇ 'ਚ ਪਿਆ, ਭਰੇ ਪਏ ਆ ਡੱਬੇ ਉੱਕਣੇ, ਬੁਰਸ਼ ਵਿੱਚੇ ਪਏ ਆ। ਨਹੀਂ ਫਿਰ ਉਹ ਸੁੱਕਣੇ ਵਾਲਾ ਹੀ ਕੰਮ ਹੋ ਜਾਂਦਾ, ਜੇ ਦੋ ਤਿੰਨ ਦਿਨ ਲੰਘ ਗਏ ਫਿਰ ਸੁੱਕਣਾ ਹੀ ਆ ਉਹਦਾ। ਤਾਂ ਕਰਕੇ ਨੰਬਰ ਆਪਣੇ ਕੋਲ ਉਹਨਾਂ ਦਾ ਹੈ ਨਹੀਂ। ਵੀ ਚੱਲ ਦੇਖਦੇ, ਅੱਜ ਦਾ ਦਿਨ ਜੇ ਲੰਘ ਗਿਆ ਤਾਂ ਕੱਲ੍ਹ ਨੂੰ ਤਾਂ ਫਿਰ ਬੁਲਾਉਣੇ ਪੈਣੇ ਉਹ। ਵੀ ਦਰਵਾਜ਼ਾ ਰਹਿੰਦਾ, ਕੁਛ ਪਾਲਸ ਰਹਿੰਦੀ ਹੈ ਮਾਰਨੇ ਨੂੰ ਹਲੇ, ਕੁਛ ਦਰਵਾਜ਼ਿਆਂ ਵੱਜ ਗਈ, ਕੁਛ ਪਰ ਰਹਿ ਗਈ। ਜਾਣੀ ਉਹ ਤਾਂ ਘੰਟੇ ਡੇਢ ਘੰਟੇ ਦਾ ਕੰਮ ਕਰਦੇ, ਮੈਨੂੰ ਲੱਗਦਾ ਵੀ ਇੱਕ ਬੰਦੇ ਦੀ ਦਿਹਾੜੀ ਉਹ ਲੱਗ ਲੈਣੀ ਆ, ਜਿਹੜੇ ਹਿਸਾਬ ਨਾਲ ਹਲੇ ਰਹਿੰਦਾ। ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਰੰਗ ਦੇ ਵਿੱਚ ਵੀ ਚਲੋ ਵਧੀਆ ਹੋਇਆ ਜਿੰਨਾ ਹੋਇਆ। ਪਾਲਸ ਮਾਰੀ ਨਾ ਜਿਹੜੀ, ਪਾਲਸ ਨੇ ਬਹੁਤ ਫਰਕ ਪਾਇਆ। ਵੀ ਜਿਹੜੇ ਅੰਦਰ ਟਾਕਿਆਂ ਦਰਵਾਜ਼ੇ ਵੈਸੇ ਆਪਾਂ ਕਰੇ ਵੇ ਤੇ ਪੇਂਟ ਵੀ ਕਰਨਾ ਸਾਰਿਆਂ ਨੂੰ, ਇਹਨਾਂ ਨੂੰ ਦਿਖਾਈਆਂ ਵੀ ਤੇ ਮੈਂ ਖੋਲ੍ਹ ਕੇ ਦਰਵਾਜ਼ਾ ਅੰਦਰ ਵੀ ਹੈ ਵੀ ਟਾਕਿਆਂ ਦਰਵਾਜ਼ੇ ਆਪਣੇ ਕਰਨੀ ਆ। ਚਲੋ ਫਿਰ ਕੱਲ੍ਹ ਜਿਹੜੇ ਹੋਰ ਵੀ ਗੈਲ ਬਾਈ ਆਏ ਵੇ ਤੇ ਉਹ ਕਹਿੰਦੇ ਵੀ ਨਹੀਂ ਸਾਫ਼ ਹੈ ਤੁਹਾਡੇ ਟਾਕਿਆਂ ਦਰਵਾਜ਼ੇ, ਜਾਲੀ ਵੀ ਠੀਕ ਹੈ ਵਧੀਆ। ਚਲੋ ਜਾਲੀ ਨੂੰ ਕਰਤਾ ਉਹਨਾਂ ਨੇ, ਬਾਕੀ ਉਹਨਾਂ ਪਰ ਪਾਲਸ ਮਾਰ ਗਏ, ਥੋੜ੍ਹਾ ਜਿਹਾ ਵਿੱਚ ਰੰਗ ਪਾ ਲਿਆ, ਬਾਕੀ ਪਾਲਸ ਜੀ ਪਾ ਕੇ ਵਧੀਆ ਚਮਕਦੇ ਆ, ਠੀਕ ਹੈ ਇਹਨੂੰ ਵਧੀਆ, ਚਲੋ ਠੀਕ ਬਣ ਗਿਆ। ਪਾਲਸ ਨੂੰ ਵੀ ਕੁਛ ਟਾਈਮ ਲੱਗਾ, ਚਲੋ ਲੀਰ ਕਰ ਵੱਜਦੀ ਹੈ, ਜਿਹੜਾ ਪੇਂਟ ਆ ਉਹ ਬੁਰਸ਼ ਗੱਲ ਉਹਨਾਂ ਦਾ ਵੀ ਵਧੀਆ। ਫਿਰ ਥੋੜ੍ਹਾ ਜਿਹਾ ਗੌਰ ਕਰਨਾ ਪੈਂਦਾ ਤਾਂ ਅੰਦਰ ਫਾਈਬਰ ਪਰ ਛਿੱਟੇ ਗਿਰਨੇ ਤੇ ਥੱਲੇ ਟਾਈਲਾਂ ਦਾ ਚਲੋ ਸਾਫ਼ ਹੋ ਗਿਆ, ਕਰਤਾ ਤਾਂ ਸਾਫ਼, ਗੈਲ ਦੀ ਗੱਲ ਤੇਲ ਜਿਹਾ ਲਾ ਕੇ ਕਰੀ ਗਏ ਵੀ ਛਿੱਟੇ ਜੇ ਗਿਰਦੇ ਤੇ ਵਧੀਆ ਹੋ ਗਿਆ। ਰੰਗ ਜਿੰਨਾ ਕਰਿਆ ਠੀਕ ਰਿਹਾ ਵਧੀਆ। ਬਾਕੀ ਦੇਖਦੇ ਆ ਹੁਣ ਅੱਜ ਕਰਕੇ ਛੁੱਟੀ ਜੀ ਵਿੱਚ ਹੈ ਥੋੜ੍ਹਾ ਜਿਹਾ ਕੰਮ ਤਾਂ ਬਹੁਤਾ ਨਹੀਂ ਹੈਗਾ, ਇੱਕ ਦਰਵਾਜ਼ਾ ਹੀ ਆ ਸਾਰਾ ਇੱਕ, ਬਾਕੀ ਦਾ ਚੂਲ ਫਾਲ ਜੀ ਜਿਹੜੀ ਮਾੜੀ ਮੋਟੀ ਹੈਗੀ ਆ। ਵੀ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਜੀ, ਵਧੀਆ ਬਣ ਗਿਆ। ਕਈ ਵੀਰਾਂ ਦੇ ਕਮੈਂਟ ਵੀ ਆਏ, ਕਹਿੰਦੇ ਮਾਸੜ ਵਧੀਆ ਰੰਗ ਹੋ ਗਿਆ, ਠੀਕ ਹੈ। ਸਾਰਿਆਂ ਦਾ ਭਾਈ ਧੰਨਵਾਦ। ਚਲੋ ਇਹੀ ਕੰਮ ਥੋੜ੍ਹਾ ਜਿਹਾ ਜ਼ਰੂਰੀ ਹੁੰਦਾ, ਟਾਈਮ ਗੱਲ ਹੋਈ ਜਾਵੇ ਕੰਮ ਸਾਰੇ ਵਧੀਆ। ਬਾਕੀ ਮੌਸਮ ਹੈ ਥੋੜ੍ਹਾ ਜਿਹਾ ਹੁਣ ਗਰਮੈਸ਼ ਜੀ ਵਾਲਾ ਹੋਇਆ ਵਾ, ਪਰਸੋਂ ਜੇ ਦੱਖਣ ਚੱਲਿਆ ਦਾ ਵੀ ਪਹਿਲਾਂ ਠੰਡ ਹੈਗੀ ਤੀ, ਸੰਝ ਸਵੇਰ ਹੱਥ ਸੁੰਨ ਹੁੰਦੇ ਤੇ ਪੈਰ ਵੀ ਸੁੰਨ ਹੁੰਦੇ ਜਾਂ ਖੇਤਾਂ ਖੂਤਾਂ ਜਾਂਦੇ ਤੇ। ਹੁਣ ਮੋਟਰਸਾਈਕਲ ਪਰ ਵੀ ਠੀਕ ਹੈ, ਬਹੁਤਾ ਨਹੀਂ ਇੰਨਾ ਹੈਗਾ। ਦੋ ਕੁ ਦਿਨ ਤੇ ਥੋੜ੍ਹੀ ਜਿਹੀ ਗਰਮੈਸ਼ ਹੋਈ ਵੀ ਹੈ। ਬਾਕੀ ਬੱਦਲਬਾਈ ਜੀ ਲੱਗੀ ਜਾਂਦੀ ਹੈ ਸਾਈਡਾਂ 'ਤੇ, ਖੌਰੇ ਜਿਹੇ ਵਾਂਗਣ ਉੱਠਦਾ ਬਾਈ, ਜੈਸੇ ਮੀਂਹ ਹੋ ਜਾਵੇ ਵਧੀਆ। ਜਿਹੜੀ ਸੁੱਕੀ ਠੰਡ ਹੈ ਫਿਰ ਇਹ ਕਰਦੀ ਖਰਾਬ ਹੈ। ਵੀ ਮੀਂਹ ਪੈ ਜੇ ਮਾੜਾ ਜਿਹਾ ਵਧੀਆ, ਨਾਲੇ ਠੀਕ ਆ, ਹੁਣ ਕਣਕਾਂ ਨੂੰ ਵੀ ਚਾਹੀਦਾ ਮੀਂਹ, ਫਿਰ ਸਾਰੇ ਪਾਸੇ ਲੋਟ ਆ ਜਾਂਦਾ ਕੰਮ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ ਆਪਾਂ ਤੁਹਾਨੂੰ ਕਾਰੋਬਾਰ ਜਿਹੜੇ ਚੱਲਦੇ ਆ।
ਵੀ ਇਹ ਤਾਂ ਜੰਗਲੇ ਜੁੰਗਲਾਂ ਸਾਰਿਆਂ ਨੂੰ ਹੋ ਗਿਆ ਤਾਂ ਪੇਂਟ ਇਹਨਾਂ ਦਾ। ਵੀ ਇੱਧਰ ਵੀ ਟਾਕੀ ਨੂੰ ਕਰ ਗਏ ਤੇ ਕਈ ਇਹ ਟਾਕੀਆਂ ਇਹ ਜਿਹੀਆਂ ਲਾਈਆਂ ਪੈਂਦੀਆਂ, ਬੰਦ ਹੋਈਆਂ ਪੈਂਦੀਆਂ, ਖੁੱਲ੍ਹੇ ਹੀ ਮਸੋਂ ਹੈ। ਜਦ ਤੇ ਲਾਤੀਆਂ ਮੁੜ ਕੇ ਖੋਲ੍ਹੀ ਨਹੀਂ ਹੈਗੀਆਂ। ਵੀ ਆਹ ਦਰਵਾਜ਼ਾ ਰਹਿ ਗਿਆ ਇੱਕ ਇਹਦਾ, ਇਹ ਦਰਵਾਜ਼ੇ ਨੂੰ ਹੋਣਾ ਸਾਰੇ ਨੂੰ। ਬਾਕੀ ਇਹਨਾਂ ਨੂੰ ਟਾਕੀ ਨੂੰ ਅੰਦਰ ਦੇ ਵੀ ਕਰ ਗਏ ਸਾਰੇ, ਗਰਿੱਲਾਂ ਗਰੁੱਲਾਂ ਐਨ ਓਕੇ ਕਰਤੀਆਂ। ਉੱਧਰ ਵੀ ਹੋ ਗਿਆ ਆਪਣਾ। ਬਾਕੀ ਆਹ ਭਰਿਆ ਪਿਆ ਸਮਾਨ ਹੈ, ਇਕੱਲੇ ਇਕੱਲੇ ਡੱਬੇ 'ਚ ਰੰਗ ਪਿਆ। ਵਿੱਚ ਇਹ ਬੁਰਸ਼ ਪਏ ਉਹਨਾਂ ਦੇ। ਆਹ ਉਹ ਹੈ ਜਿਹੜੀ ਪਾਲਸ ਜੀ। ਅਸੀਂ ਕਹਿੰਦੇ ਵੀ ਇੱਕ ਡੱਬੇ 'ਚ ਹੋ ਜਾਊਗਾ ਜਿਹੜਾ ਨਿਬੜ ਜਾਊਗਾ ਕੰਮ। ਬਾਕੀ ਇਹਨਾਂ ਪਰ ਹਾਲੇ ਪਤਾ ਨਹੀਂ ਤੇਲ ਜਿਹਾ ਪਾ ਕੇ ਮਾਰਦੇ ਆ, ਸਾਫ਼ ਜਿਹੇ ਕਰਦੇ ਆ, ਇਹ ਵੀ ਰਹਿੰਦੀਆਂ ਕਰਨੇ ਨੂੰ। ਉਹਨਾਂ ਦਰਵਾਜ਼ੇ ਨੂੰ ਹੋ ਗਈ ਜੀ ਪਾਲਸ ਆਪਣੇ ਨੂੰ। ਲਾਗੇ ਚਮਕਣਾ ਟਾਕਿਆਂ ਦਰਵਾਜ਼ੇ ਨੂੰ, ਇਹਨੂੰ ਟਾਈਮ ਬਹੁਤ ਲੱਗਿਆ। ਬਾਕੀ ਆ ਜਾ ਕਰਤਾ ਮੈਟ ਇਹਨਾਂ ਨੇ, ਸਟੈਪ ਜਿਹੜੇ, ਇਹ ਸਟੈਪਾਂ ਹੋ ਗਿਆ ਮੈਟ, ਬਣਾਤਾ ਡਿਜ਼ਾਈਨ ਜਿਹਾ। ਇੱਕ ਤਾਂ ਆਹ ਰਹਿੰਦੀ ਹਲੇ, ਇੱਕ ਆਹ ਹੈ ਨੱਕੇ ਜਿਹਾ ਦੇਖੋ, ਇਹ ਰਹਿੰਦੇ ਹਲੇ ਥੱਲੇ ਕਰਨ ਦੇ, ਉੱਥੇ ਤੱਕ ਹੀ ਹੋਇਆ ਵਾ ਪੇਂਟ। ਆਹ ਚੂਲ ਫਾਲਾਂ ਜਿਹੀਆਂ ਰਹਿੰਦੀਆਂ ਥੋੜ੍ਹੀਆਂ ਥੋੜ੍ਹੀਆਂ। ਕਿ ਇੱਧਰ ਉੱਪਰ ਹੋਇਆ ਵਾ, ਇਹਨਾਂ ਨੂੰ ਪਾਲਸ ਰਹਿ ਗਈ ਜੀ ਵੱਜਣ ਨੂੰ। ਪੇਂਟ ਕਰਤਾ ਦਾ ਇਹਨਾਂ, ਉਹਨਾਂ ਪਰ ਵੱਜਣੇ ਪਾਲਸ। ਹਲੇ ਆ ਕਬਾੜ ਵੇਚਣਾ ਪਿਆ ਇਹਨਾਂ ਦਾ ਕਿਸੇ ਟਾਈਮ ਰਾਜ ਤਾਂ ਜੀ ਨਲਕੇ। ਸਣੇ ਗਲਾਸ ਕੱਢ ਕੇ ਰੱਖਿਆ ਪਿਆ। ਮੈਂ ਹੁਣ ਵੇਚ ਦੇਣਾ, ਇਹ ਕਿਸੇ ਕੰਮ ਨਹੀਂ ਹੋਣਾ। ਆਹ ਚੀਜ਼ਾਂ ਸਭ ਨਿਬੜ ਗਈਆਂ ਕੰਮ। ਬੁਰਸ਼ ਕਈ ਜਗ੍ਹਾ ਲਾ ਕੇ ਛੱਡ ਜਾਂਦੇ ਆ, ਵਿੱਚ ਹੀ ਰੰਗ ਜਮਾਤਾ। ਉੱਧਰ ਵੀ ਪਈਆਂ ਬਾਲਟੀਆਂ ਹਲੇ ਭਰੀਆਂ ਵਾ।
ਲਓ ਜੀ, ਉੱਪਰ ਕਰਤੀ ਤੇ ਆਪਾਂ ਨੇ ਸਾਫ਼ ਸਫਾਈ ਜੀ ਇੱਕ ਵਾਰ, ਕਿਉਂ ਮੌਸਮ ਦਾ ਪਤਾ ਕੁਛ ਨਹੀਂ ਹੈਗਾ ਵੀ ਤਸਲਾ ਲਿਆ ਕੇ ਪਾਉਂਦੇ ਆ, ਇੰਨੀ ਕੁ ਢੇਰੀ ਲਾਤੀ ਇੱਕ ਜਗ੍ਹਾ। ਆਹ ਆਪਣਾ ਦੂਆ ਹੋਇਆ ਜੀ ਸਮੋਸਾ, ਰੰਗ ਇਹ ਵੀ ਵਧੀਆ ਉੱਠਿਆ ਸੋਹਣਾ, ਠੀਕ ਹੈ। ਯਾਨੀ ਇਹਦੀ ਸਫਾਈ ਦਾ, ਇਹਦੀ ਥੋੜ੍ਹਾ ਸਫਾਈ ਦਾ ਫਰਕ ਹੈ, ਰੰਗ 'ਚ ਵੀ ਫਰਕ ਪੈ ਗਿਆ ਉਹਨਾਂ ਹੀ। ਲਓ ਭਾਈ, ਖਿੱਚਦਾ ਕੰਮ ਇਹਨਾਂ ਦਾ ਲਾ ਤੇ ਨੇੜ 'ਚ। ਹੁਣ ਤਾਂ ਤਕਰੀਬਨ ਸਾਰੇ ਪੱਕਦੇ ਜਾਂਦੇ ਆ। ਵੀ ਐਤਕੀਂ ਦੇਖੇ ਜੇ ਆਪਾਂ ਰੋਡ ਪਰ ਵੀ ਪਏ ਦੇਖੇ ਆ ਬਹੁਤ ਸੰਤਰੇ ਜਿਹੜੇ ਸਾਰੇ ਇਹੋ ਜਿਹੇ ਹਰੇ ਹੀ ਹੈ। ਵੀ ਇੱਕ ਬਾਈ ਨੇ ਫੋਟੋ ਹੀ ਭੇਜੀ ਤੀ, ਉਹ ਹੁਣ ਉਹ ਪੀਲੇ ਨਹੀਂ ਹੈਗੇ ਰੰਗ ਜਿਹੜੇ ਅੱਗੇ ਪੀਲੇ ਜਿਹੇ ਦੇਖੇ ਤੇ। ਵੀ ਹੁਣ ਸਾਰਿਆਂ ਦੇ ਰੰਗ ਇਹੋ ਜਿਹੇ ਹੀ ਆ, ਹਰਾ ਹਰਾ ਜਿਹਾ। ਅੱਡੇ ਪਰ ਉੱਥੇ ਦੇਖੇ ਰੋਡ ਪਰ ਪਏ, ਐਕਣ ਦੇ ਹੀ ਆ ਸਾਰੇ। ਬਾਕੀ ਲਾਗੇ ਨੇੜੇ ਥੋੜ੍ਹੇ ਜਿਹੇ ਰਹਿ ਗਏ, ਹੈ ਮਿੱਠੇ ਆ। ਬਾਕੀ ਚੱਲਦੀ ਬਾੜੇ ਦੀ ਵੀ ਭਾਈ ਸਾਫ਼ ਸਫਾਈ, ਲਾਤੀਆਂ ਲੱਕੜੀਆਂ ਲੁੱਕੜੀਆਂ ਚੱਕ ਕੇ ਤੇ ਸਾਈਡ ਪਰ ਆ ਕਰਤਾ ਖੂੰਜਾ ਜਿਹਾ ਵਿਹਲਾ, ਨਹੀਂ ਭਰੇ ਹੀ ਪਿਆ ਤਾ ਜਿੱਦਾਂ ਮਕਾਨ ਪਾਇਆ ਇੱਥੇ। ਲਓ ਜੀ, ਆਹੀ ਫਾਈਬਰ ਕੱਸਤੀ ਆਪਾਂ ਨੇ, ਇਹਨੂੰ ਹੋ ਗਿਆ ਰੰਗ ਤਕਰੀਬਨ ਸਾਰੇ ਨੂੰ ਦਬੱਲੇ ਦੇ। ਇਹਦੀ ਸਾਫ਼ ਸਫਾਈ ਕਰੀ, ਇਹ ਪਛਾਣ ਨਹੀਂ ਤੇ ਹੁੰਦੇ, ਗਰਦ ਕਾ ਭਰੇ ਪਏ ਤੇ। ਚਲੋ, ਜਿਹੜਾ ਰੰਗ ਹੋ ਜਾਂਦਾ ਨਾ ਇਹਦੇ ਫਿਰ ਜਰ ਜੁਰ ਤੇ ਚੀਜ਼ ਵੱਜ ਜਾਂਦੀ ਆ, ਹੋਰ ਤਾਂ ਹੋ ਜਾਂਦਾ।
ਲਓ ਜੀ, ਪਹੁੰਚ ਗਏ ਸੂਏ ਪਾਰ ਵਾਲੇ ਖੇਤਾਂ 'ਚ। ਅੱਜ ਲਾ ਦੀ ਆਪਾਂ ਰੇਹ ਦਾ ਛਿੱਟਾ ਇਹਨੂੰ, 5 ਦਿਨ ਹੋ ਗਏ ਪਾਣੀ ਲੱਗੇ ਨੂੰ। ਹੈ ਤਾਂ ਹਲੇ ਥੋੜਾ ਨਰਮ ਖੇਤ ਵੀ। ਟਾਈਮ ਹੁਣ ਤਕਰੀਬਨ ਅੱਜ 21 ਦਿਨ ਹੋ ਗਏ ਬੀਜੀ ਨੂੰ। ਪੱਤਾ ਫੇਰ ਵੀ ਖਾਸਾ ਗਿਰਿਆ ਵਾ, ਚਲੋ ਸਰ ਜਾਣਾ, ਹੁਣ ਆਪਾਂ ਨੇ ਚੱਕਣਾ ਨਹੀਂ ਹੈਗਾ ਇਹ। ਐਨ ਸਿਆੜਾਂ ਦੇ ਵਿੱਚ ਆਈ ਜਾਂਦਾ। ਜਿਹੜਾ ਆਪਾਂ ਛਿੱਟੇ ਵਾਲੀ ਕਣਕ ਹੈ, ਉਹਨੂੰ ਥੋੜਾ ਦੱਬ ਲੈਂਦਾ ਪੱਤਾ ਫਿਰ ਇਹ। ਹਵਾ ਹੁਣ ਜਮਾਂ ਹੀ ਬੰਦ ਹੈ। ਰਾਤ ਨੂੰ ਹਵਾ ਬਹੁਤ ਚੱਲਦੀ, ਰਾਤ ਨੂੰ ਤਾਂ ਇੱਕ ਹਨੇਰੀ ਵਾਂਗਣ ਚੱਲਦੀ ਹੈ, ਇੰਨੀ ਜ਼ੋਰ ਨਾਲ ਚੱਲਦੀ ਹੈ, ਬਹੁਤ ਆਵਾਜ਼ ਆਉਂਦੀ ਦਰਖਤਾਂ ਦੀ। ਵੀ ਦਿਨ ਦਿਨ ਬੰਦ ਹਵਾ। ਹੁਣ ਮੌਸਮ ਆ ਦੇਖੋ, ਧੁੰਦ ਜਿਹੀ ਵਾਲਾ ਹੋਇਆ ਵਾ ਸਾਈਡਾਂ 'ਚ ਤੇ ਹੋਰ ਤਰ੍ਹਾਂ ਦਾ ਗਰਮੈਸ਼ ਜੀ, ਖੌਰਾ ਜਿਹਾ। ਬਾਕੀ ਪਤਾ ਕੁਛ ਨਹੀਂ ਹੈਗਾ ਕਦ ਮੀਂਹ ਮੂੰਹ ਨਾ ਹੋ ਲੈਣ। ਐ ਤਾਂ ਘੁੰਮ ਹੁੰਦਾ ਖੇਤ ਦੇ ਵਿੱਚ। ਪੈ ਜਾਣਾ ਰੇਹ ਵਧੀਆ। ਹੁਣ ਥੋੜੀ ਯੂਰੀਏ ਦੀ ਕਿੱਲਤ ਆਈ ਵੀ ਹੈ। ਚਲੋ ਆਪਾਂ ਚੱਕ ਲਿਆ ਤੇ ਦੋ ਕੁ ਥੈਲੇ ਪਹਿਲਾਂ, ਦੋ ਕੁ ਥੈਲੇ ਹੋਰ ਪੈਣੇ ਆ। ਰੇਹ ਵੀ ਸੋਹਣਾ ਮੋਟਾ ਹੈ। ਦੂਆ ਗੇਰਨਾ ਪਾਊਡਰ ਜਿਹਾ ਥੋੜਾ ਜਿਹਾ ਔਖਾ ਹੁੰਦਾ। ਚਲੋ ਲਾਉਂਦੇ ਛਿੱਟਾ ਇੱਕ। ਉਹ ਵੀ ਪੈਰ ਤਾਂ ਹੈਗਾ ਦਬਦਾ ਥੋੜਾ ਵਿੱਚ ਵੀ, ਚਲੋ ਗਿਰ ਗਿਆ, ਮਾੜੀ ਮਾੜੀ ਪੈੜ ਜੀ ਹੁੰਦੀ ਵਿੱਚ ਚੱਕਣਾ। ਕਣਕ ਤਾਂ ਜੰਮੀ ਵਧੀਆ। 1 ਕਿੱਲੇ ਦੇ ਵਿੱਚ ਇੱਕ ਥੈਲਾ ਪਾਤਾ ਜੀ ਆਪਾਂ ਨੇ, 5-4 ਕਿਲੋ ਬਚਿਆ ਵਾ, ਸਮਝ ਲਓ ਵੀ 40 ਕੁ ਕਿਲੋ ਪੈ ਗਿਆ। ਸੋਹਣਾ ਪੈ ਗਿਆ ਰੇਹ, ਦਿਖਦਾ ਵਿੱਚ ਗਿਰਿਆ ਵਾ। ਐਂ ਪੈਰ ਤੇ ਕੱਢਦਾ ਮਾੜਾ ਮਾੜਾ। ਬਾਕੀ ਹਵਾ ਜਮਾਂ ਹੀ ਬੰਦ ਹੋਈ ਪਈ ਹੈ। ਪਾਣੀ ਇੱਕ ਵਾਰ ਦੱਬਦਾ ਕਣਕ ਨੂੰ ਜ਼ਰੂਰ, ਪੀਲੇ ਜਿਹੇ ਰੰਗ ਕਰਦਾ। ਪੰਜਵੇਂ ਦਾ ਪਾਣੀ ਲੱਗਿਆ ਵਾ, ਪੈਰ ਹੁਣ ਵੀ ਕੱਢਦਾ ਨਹੀਂ। ਬੂਟੇ ਵਾਲਾ ਸਾਡਾ ਖੇਤ ਦੇਖਿਆ, ਦੂਏ ਦਿਨ ਪੱਤ ਆ ਜਾਂਦਾ ਤਾ। ਵੀ ਚਲੋ ਪਾਣੀ ਵੀ ਥੋੜਾ ਭਰ ਕੇ ਲਾਇਆ ਆਪਾਂ ਨੇ, ਬੂਟਿਆਂ ਨੂੰ ਕੰਮ ਆ ਜਾਊਗਾ। ਹੁਣ ਜੜਾਂ ਜੁੜਾਂ ਗਿੱਲੀਆਂ ਪਈਆਂ ਨੇ, ਬਾਕੀ ਰੇਹ ਨੇ ਇਹਨੂੰ ਵੀ ਕੰਮ ਕਰਨਾ। ਦੇਖੋ ਹੁਣ ਜੜ ਤੱਕ ਗਿਰ ਗਿਆ ਨਾ ਰੇਹ ਉਹ।
ਲਓ ਜੀ, ਆ ਵੀ ਕਣਕ ਆ ਚੱਲੀ ਪਾਣੀ ਪਰ। ਇਹ ਕਣਕ ਤਿੱਖੜ ਪਊਗੀ, ਇਹਨੂੰ ਹਵਾ ਧੁੱਪਾਂ ਲੱਗਦੀ ਰਹਿੰਦੀ ਕਿ ਦੋ ਲਾਈਨਾਂ ਕਰਕੇ ਧੁੱਪਾਂ ਲੱਗੀ ਜਾਂਦੀ ਹੈ, ਇਹਨੇ ਤਿੱਖੜਨਾ ਜ਼ਰੂਰ ਹੈ। ਜਿਹੜੀ ਆਪਾਂ ਰੇਹ ਪਾ ਕੇ ਆਏ ਆ, ਉਹ ਘੱਟ ਤਿੱਖੜਦੀ ਆ, ਉਹ ਛੌਰਾ ਫਿਰ ਕਰਦਾ ਖਰਾਬ ਉਹਨੂੰ ਥੋੜ੍ਹਾ ਜਿਹਾ। ਲੱਗੀ ਥੱਲੇ ਤੇ ਤਿੱਖੜ। ਬਾਕੀ ਇਹਦੇ ਪੱਤੇ ਜੇ ਕਰਦੇ ਦੁਬਾਰੇ ਇਕੱਠੇ ਕੱਲ੍ਹ ਨੂੰ, ਇਹਦੇ ਕਰਦੇ ਆਪਾਂ ਇੰਜਣ ਦੇ ਗੱਲ। ਇੱਕ 240 ਕਰਨੀ ਪੈਣੀ ਵੀ ਚਰਾਇਆ ਜਿਹਾ ਬਹੁਤ ਜੰਮਿਆ। ਇੱਕ ਵੈਰਾਈਟੀ ਆਪਾਂ ਨਾ ਬੀਜਤੀ ਇੱਧਰ। ਲਓ ਜੀ, ਪਰ ਖਾਧੇ ਹੀ ਬਹੁਤ ਆ, ਪਟਾਈ ਵੀ ਬਹੁਤ ਕਰਦੇ ਜਾਨਵਰ। ਇਹ ਆਪਾਂ ਨੇ ਜੌਂ ਬੀਜੇ ਤੇ ਜੀ, ਜਿਹੜਾ ਬਾਜਰਾ ਦਾ ਆਪਣਾ ਬਾਜਰੇ ਦੇ ਵਿੱਚ ਛਿੱਟਾ ਦੇ ਕੇ ਗੁੜ ਤੇ ਹੋ ਗਏ, ਬਹੁਤ ਸੋਹਣੇ ਨਿਕਲੇ ਆ। ਦੇਖੋ, ਇਹਦੇ ਲਾਗ ਪੱਟਦਾ, ਪਤਾ ਨਹੀਂ ਚੂਹਾ, ਪਤਾ ਨਹੀਂ ਕਾਂਟਵਾ, ਕਾਂਟਵਾ ਤਾਂ ਉਰੇ ਹੈ ਵੀ ਨਹੀਂ ਇੰਨੀਆਂ ਬਹੁਤੀਆਂ, ਪਰ ਚੂਹੇ ਇਹਦੇ ਵਿੱਚ ਬਹੁਤ ਆ ਜੀ। ਜਦ ਆਪਾਂ ਅੰਦਰ ਵੜਦੇ ਆ, ਨੱਠੇ ਫਿਰਦੇ, ਜਿਹੜੀ ਉੱਪਰ ਫਾਈਬਰ ਜੀ ਪਾਤੀ ਨਾ, ਬਹੁਤ ਇੱਕ ਘਰ ਬਣ ਗਿਆ ਚੂਹਿਆਂ ਦਾ। ਬਹੁਤ ਵਧੀਆ ਜੰਮੇ ਵੇ ਜੌਂ ਸਾਰੇ, ਸੋਹਣੇ ਹੋਏ ਨੇ। ਉਹ ਬਹੁਤ ਫਿਰਦੀਆਂ ਕਾਂਟੋਂ ਭਾਈ, ਅੰਦਰ ਫਿਰਦੀਆਂ ਇੱਥੇ, ਨੱਠੀਆਂ ਹੀ ਫਿਰਦੀਆਂ, ਉਹੀ ਪੱਟਦੀਆਂ ਜ਼ਿਆਦਾ ਇਹ। ਆਹ ਦੇਖੋ, ਬਾਜਰੇ ਨਾਲ ਇੱਥੇ ਖੜ ਜਾਣਾ ਜੀ। ਸਿਆਲ ਸਿਆਲ ਬਾਜਰੇ ਨਹੀਂ ਜਾਣਾ ਕਿਤੇ ਵੀ, ਆਪਣੇ ਜੌਂ ਹੋ ਜਾਣੇ ਡੰਗਰਾਂ ਜੋਗੇ ਸੋਹਣੇ।